ਜੋ ਹੱਤਵਾਦੀ ਲੋਕਾਂ ਵੱਲੋਂ ਸ਼ਲਾਨੀਆਂ ਦੇ ਉੱਤੇ ਗੋਲੀਬਾਰੀ ਕੀਤੀ ਗਈ ਤੇ 27 28 ਜਿਹੜੇ ਪੁਰਾਣੀ ਸੀ ਉਹ ਮੌਸੇ ਘਾਰ ਫਰਤਾਰ ਤੇ ਬਹੁਤ ਸਾਰੀ ਪੱਟੜ ਹੋ ਗਈ। ਇਸ ਹਮਲੇ ਦੀ ਅਸੀਂ ਸਖਤ ਸ਼ਬਦਾਂ ਵਿੱਚ ਕਰਨਾਲਾ ਲਾਲਪਨ ਖਰਮਾਨ ਸਿੰਘ ਸਾਹਿਬਾ ਬਚੜ ਸਿੰਘ ਦਲਬੰਦ ਵੱਲੋਂ ਸਖਤ ਨਿੰਦਾ ਕਰਦੇ ਹਾਂ। ਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਕੇ ਸਲਾਖਾਂ ਪਿੱਛੇ ਦੇਣਾ ਚਾਹੀਦਾ ਸਖਤ ਤੋਂ ਸਖ ਸਜ਼ਾ ਹੋਣੀ ਚਾਹੀਦੀ ਆ ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਘਟਨਾਵਾਂ ਹੋਈਆਂ ਨੇ ਜੰਮੂ ਕਸ਼ਮੀਰ ਦੇ ਵਿੱਚ ਕਿ ਇੱਕ ਕਤਨਾ ਵੀ ਹੋਈ ਸੀ ਜਦੋਂ ਸਿੱਖਾਂ ਦਾ ਕਤਲੇਆਮ ਕੀਤਾ ਗਿਆ ਸੀਗਾ ਸਿੰਘਪੁਰਾ ਦੇ ਵਿੱਚ ਬਹੁਤ ਸਾਰੇ ਨਿਰਦੋਸ਼ ਸਿੱਖਾਂ ਨੂੰ ਉਸ ਟਾਈਮ ਦੀ ਜਿਹੜੀਆਂ ਸਰਕਾਰਾਂ ਨੇ ਉਹਨਾਂ ਨੇ ਮੌਤ ਦੇ ਘਾਟ ਪਤਾ ਰਿਆ ਸੀ ਉਹਦਾ ਵੀ ਹਜੇ ਤੱਕ ਕੋਈ ਨਿਆਂ ਨਹੀਂ ਮਿਲਿਆ ਦੁਬਾਰਾ ਫੇਰ ਉਹੀ ਰੀਤ ਜਿਹੜੀ ਜ਼ਾਲਮਾਂ ਨੇ ਰਹਿਲਾਈ ਆ ਅ ਸਲਾਨੀ ਜਿਹੜੇ ਘੁੰਮਣ ਫਿਰਨ ਗਏ ਸੀ ਉਹਨਾਂ ਉਤੇ ਹਮਲਾ ਕੀਤਾ ਜਿਹੜੇ ਪਰਿਵਾਰਾਂ ਦੇ ਜੀ ਮਾਰੇ ਗਏ ਨੇ ਅਸੀਂ ਦਲਪੰਥ ਵੱਲੋਂ ਉਹਨਾਂ ਦਾ ਦੁੱਖ ਪ੍ਰਗਟ ਕਰਦੇ ਆ ਹਮਦਰਦੀ ਪ੍ਰਗਟ ਕਰਦੇ ਆ ਇਹ ਨਹੀਂ ਹੋਣਾ ਚਾਹੀਦਾ ਜਿਹੜੇ ਉਹ ਲੋਕ ਨੇ ਗੋਲੀਆਂ ਚਲਾਉਣ ਵਾਲੇ ਉਹਨਾਂ ਨੂੰ ਕਹਿਣਾ ਚਾਹੁੰਦਾ ਤੁਸੀਂ ਇਨਸਾਨੀਅਤ ਦਾ ਕਿਉਂ ਕਹਾਣ ਕਰਦੇ ਆ ਕਿਉਂ ਇਹੋ ਜਿਹੀਆਂ ਕਾਰਵਾਈਆਂ ਕੰਦੀਆਂ ਕਰਦੇ ਹੋ ਤੁਹਾਡੇ ਜੀ ਬਾਹ ਜਦਾਮਾ ਜਾ ਕੇ ਸਿੱਧੇ ਟਿੱਕਰ ਲਾਉਣਾ ਸਰਕਾਰ ਨਾਲ ਜਿਹੜੇ ਨਿਰਦੋਸ਼ ਲੋਕ ਇਹਨਾਂ ਦਾ ਕਤਲ ਆਪ ਕਿਉਂ ਕਿਉਂ ਉਹਨਾਂ ਨੂੰ ਮੌਤੇ ਘਾਟ ਉਤਾਰਿਆ ਜਾਂਦਾ ਕਿਉਂ ਉਹਨਾਂ ਨੂੰ ਗੋਲੀਆਂ ਦਾ ਨਿਸ਼ਾਨਾ ਬਣਾਇਆ ਜਾਂਦਾ ਬੇਦੋਸ਼ਿਆਂ ਨੂੰ ਜੇ ਤੁਹਾਡੀ ਮਹਾਂ ਦੇ ਵਿੱਚ ਜ਼ਰੂਰਤ ਆ ਤੁਸੀਂ ਸਿੱਧੀ ਸਰਕਾਰ ਨਾਲ ਲਾਓ ਟੱਕਰ ਬੇਦੋਸ਼ਿਆਂ ਨੂੰ ਮਾਰਨਾ ਇਹ ਚੰਗੀ ਗੱਲ ਨਹੀਂ ਹੈਗੀ ਜਿਹੜੇ ਇਹੋ ਜਿਹੇ ਲੋਕ ਨੇ ਜਿੱਥੇ ਫਸਦੇ ਨੇ ਇਹਨੂੰ ਵੀ ਉਹ ਫਾਹੇ ਟੰਗਣਾ ਚਾਹੀਦਾ ਸਰਕਾਰ ਨੂੰ ਬੇਨਤੀ ਹੈ ਵੀ ਇਹਨਾਂ ਨੂੰ ਫਾਹੇ ਟੰਗਿਆ ਜਾਵੇ ਜਿਹੜੇ ਨਰਦੋਦ ਲੋਕਾਂ ਦਾ ਕਤਲਿਆਮ ਕਰਦੇ ਨੇ ਇਹ ਨਹੀਂ ਹੋਣਾ ਚਾਹੀਦਾ ਬਹੁਤ ਸਾਰੀਆਂ ਜਿਹੜੀਆਂ ਦੇਸ਼ ਦੀਆਂ ਤਾਕਤਾਂ ਨੇ ਕਈ ਵਾਰੀ ਇਹ ਵੀ ਹੋਇਆ ਵੀ ਸਰਕਾਰਾਂ ਆਪ ਹੀ ਚੱਲ-ਚੱਲ ਲੰਦੀਆਂ ਨੇ ਇਹੋ ਜਿਹੇ ਬੰਦਿਆਂ ਨੂੰ ਭੇਜ ਕੇ ਨੌ ਗਵਾਂਡੀ ਦੇਸ਼ਾਂ ਦਾ ਲਾਇਆ ਜਾਂਦਾ ਇਹਦੀ ਪੂਰਨ ਚਾਉ ਤੇ ਕੌਣ ਜਾਂਚ ਕਰੂਗਾ ਪਲਮਾਮਾ ਦਾ ਜਿਹੜਾ ਕਾਂਡ ਹੋਇਆ ਸੀਗਾ ਜਿਹਦੇ ਵਿੱਚ ਬਹੁਤ ਸਾਰੇ ਫੌਜੀ ਵੀਰ ਮਾਰੇ ਗਏ ਸੀ ਉਸ ਟਾਈਮ ਬੋਟਾਂ ਦਾ ਟਾਈਮ ਸੀ ਪਾੜਪਾਲ ਨੇ ਆਪ ਹੀ ਕਰਾਤਾ ਹਮਲਾ ਤੇ ਜਿਹੜੇ ਕਰਨਲ ਮਰੇ ਸੀ ਜਿਹੜੇ ਫੌਜੀ ਮਰੇ ਸੀ ਉਹਨਾਂ ਦੀਆਂ ਪਤਨੀਆਂ ਇਹ ਰੋਲਾ ਪਾਉਂਦੀਆਂ ਸੀ ਚਿਗ-ਚਿਗ ਕੇ ਕਹਿੰਦੇ ਸੀ ਵੀ ਇਹ ਮੋਦੀ ਨੇ ਕਰਾਇਆ ਸਾਰਾ ਕੁਝ ਇਹ ਸਰਕਾਰਾਂ ਦੇ ਕੰਮ ਨੇ ਭਾਜਪਾ ਦੇ ਕੰਮ ਨੇ ਦੇਖੋ ਇਹਦੀ ਜਾਂਚ ਹੋਣੀ ਚਾਹੀਦੀ ਹੈ ਜਾਂਚ ਕਰਕੇ ਜਿਹੜੇ ਦੋਸ਼ੀ ਨੇ ਕੋਈ ਵੀ ਆ ਉਹਨੂੰ ਖਾਹੇ ਟੰਗਣਾ ਚਾਹੀਦਾ ਸਖਤ ਸਜ਼ਾ ਹੋਣਾ ਚਾਹੀਦਿਆ ਜਿਹੜੇ ਲੋਕ ਦੇਸ਼ ਦੇ ਵਿੱਚ ਅਮਨ ਸ਼ਾਂਤੀ ਨੂੰ ਲਾਂਬੂ ਲਾ ਰਹੇ ਨੇ ਇਹੋ ਜਿਹੇ ਕਟਨਾਮਾ ਕਰਨੀਆਂ ਜਾ ਰਹੇ ਨੇ ਬਖਸ਼ੇ ਨਹੀਂ ਜਾਣੇ ਚਾਹੀਦੇ ਸਾਰਾ ਜਿਹੜਾ ਹੈਗਾ ਲੋਕ ਨੇ ਉਹ ਇੱਕੋ ਠ ਨੇ ਜਦੋਂ ਇਹ ਜਿਹੇ ਹਮਲੇ ਹੁੰਦੇ ਨੇ ਸਾਰਿਆਂ ਦੇ ਹਿਰਦੇ ਪਲੁੰਧਰ ਜਾਂਦੇ ਨੇ ਕਿਸੇ ਦੇ ਮਾਤਾ ਕਿਸੇ ਦਾ ਪਿਤਾ ਕਿਸੇ ਦਾ ਪਿਓ ਕਿਸੇ ਦੀ ਭੈਣ ਆ ਕਿਸੇ ਦੀ ਪਤਨੀ ਉਹਦੇ ਵਿੱਚ ਸਹਾਰ ਹੋ ਜਾਂਦੇ ਮਾਸੂਮ ਬੱਚੇ ਸਹਾਰ ਹੋ ਜਾਂਦੇ ਨੇ ਇਹ ਕਾਦੀ ਬਹਾਦਰੀ ਹੋਈ ਅਕੇ ਜਾ ਕੇ ਮੋਦੀ ਨੂੰ ਦੱਸ ਦਿਓ ਅਸੀਂ ਮਾਰੇ ਨੇ ਕਿੱਡੀ ਤੁਹਾਡੇ ਬਾਹਾਂ 'ਚ ਬਾ ਲ ਆ ਗਿਆ ਉਹ ਸ਼ਰਮ ਕਰੋ ਕੁਸ ਨਿਰਦੋਸ਼ਾਂ ਨੂੰ ਮਾਰਨਾ ਗੋਲੀ ਚਲਾ ਕੇ ਮਾਰ ਦੇਣਾ ਦੁੱਖ ਹੁੰਦਾ ਇਹੋ ਜਿਹੀਆਂ ਦਾ ਸਰਕਾਰ ਨਾਲ ਮੱਥਾ ਲਾਓ ਉਹ ਨਿਰਦੋਸ਼ਾਂ ਦਾ ਫਿਰ ਉਹਨਾਂ ਨੂੰ ਵੀ ਦਿਓ ਅਸਲਾ ਤੁਹਾਨੂੰ ਦੱਸਣ ਵੀ ਕੀ ਭਾਅ ਵੀ ਕੀ ਦੀਆ ਤੁਹਾਨੂੰ ਭਜਣ ਦੇਣਗੇ ਅਗਲੇ ਨਰਦੋਸ਼ ਭੰਵਣ ਗਏ ਨਿਹੱਤੇ ਲੋਕਾਂ ਦਾ ਕਤਲੇਆਮ ਕਰਨਾ ਪਹਿਲਾਂ ਸਿੱਖਾਂ ਦਾ ਕਤਲੇਆਮ ਵੀ ਸਿੰਘਾਪੁਰਾ ਦੇ ਵਿੱਚ ਇਸੇ ਤਰ੍ਹਾਂ ਹੋਇਆ ਨਿਹੱਤੇ ਲੋਕਾਂ ਨੂੰ ਮਾਰਨਾ ਇਹ ਗੰਦੀ ਸੋਚ ਵਾਰੇ ਘਟੀਆਂ ਸੋਚਾਂ ਦੇ ਜਿਹੜੇ ਲੋਕ ਨੇ ਉਹਨਾਂ ਦੇ ਕੰਮ ਹੁੰਦੇ ਨੇ ਇਸ ਕਰਕੇ ਸਖਤ ਸ਼ਬਦਾਂ ਨਾਲ ਜਨ ਸਿਕੀਧੀ ਕਰਦੇ ਨੇ ਸਰਕਾਰ ਨੂੰ ਵੀ ਇਹੀ ਕਹਿੰਦੇ ਆ ਵੀ ਉਹ ਸਖਤ ਕਾਰਵਾਈ ਕਰੇ ਜਿਹੜੇ ਲੋਕਾਂ ਨੇ ਇਹ ਹਮਲੇ ਕੀਤੇ ਨੇ ਉਹਨਾਂ ਨੂੰ ਫੜ ਕੇ ਸਲਾਖਾਂ ਦੇ ਵਿੱਚ ਤੇ ਲਾਇਆ ਜਾ ਫਾਹੇ ਟੰਗਿਆ ਜਾਵੇ ਆਪਲਾ ਤਾਂ ਉਹਨਾਂ ਨੂੰ ਵੀ ਗੋਲੀਆਂ ਮਾਰ ਕੇ ਇਸੇ ਤਰ੍ਹਾਂ ਉਹਨਾਂ ਨੂੰ ਇਹਨਾਂ ਦਾ ਕਾਊਂਟਰ ਬਣਦਾ ਇਹਨਾਂ ਨੂੰ ਮਾਰਨਾ ਚਾਹੀਦਾ ਜਿਹੜੇ ਨਿਰਦੋਸ਼ ਲੋਕਾਂ ਨੂੰ ਬੇਦੋਸਿਆਂ ਨੂੰ ਮਾਰਦੇ ਨੇ ਆਓ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਸ਼ਾਂਤੀ ਬਣਾ ਕੇ ਰੱਖਣੀ ਹੈ ਤੇ ਜਿਹੜੇ ਕੋਈ ਇਹੋ ਜਿਹੇ ਦੇਸ਼ ਦੇ ਵਿੱਚ ਲੋਕ ਆਉਂਦੇ ਨੇ ਅਮਨ ਸ਼ਾਂਤੀ ਨੂੰ ਲਾਂਭ ਨੂੰ ਆਉਂਦੇ ਨੇ ਉਹਨਾਂ ਦਾ ਇੱਕ ਮੁੱਠਤਾ ਦੇ ਨਾਲ ਏਕੇ ਦੇ ਵਿੱਚ ਆ ਕੇ ਸਾਰਿਆਂ ਨੂੰ ਵਿਰੋਧ ਕਰਨਾ ਚਾਹੀਦਾ ਇਹੋ ਜਿਹੀਆਂ ਕਾਰਵਾਈਆਂ ਘਨੌਣੀਆਂ ਦਾ ਅਤ ਨਿੰਦਨਯੋਗ ਨੇ ਇਹ ਲੋਕ ਬਖਸ਼ ਨਹੀਂ ਜਾਣੇ ਚਾਹੀਦੇ ਜਿਹੜੇ ਇਹੋ ਜਿਹੇ નિર્ਦੋਸ਼ਾਂ ਨੂੰ ਮਾਰਦੇ ਨੇ